ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਰਸੀਲਾ ਸੂਜੀ ਦਾ ਹਲਵਾ। ਜ਼ਿਆਦਾਤਰ ਇਹ ਹਲਵਾ ਆਪਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਤੇ ਜਾਂ ਕਿਸੇ ਭੰਡਾਰੇ ਦੇ ਵਿੱਚ ਖਾਂਦੇ ਹਾਂ ਤੇ ਆਪਾਂ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਆਪਾਂ ਸੇਮ ਉਸੇ ਤਰ੍ਹਾਂ ਦਾ ਹੀ ਹਲਵਾਈ ਸਟਾਈਲ ਦਾ ਹਲਵਾ ਬਣਾ ਕੇ ਤਿਆਰ ਕਰਾਂਗੇ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਕੜਾਈ ਲਵਾਂਗੇ। ਉਸ ਦੇ ਵਿੱਚ ਆਪਾਂ ਇੱਕ ਕੌਲੀ ਘਿਓ ਦੀ ਤੇ ਇੱਕ ਕੌਲੀ ਆਪਾਂ ਸੂਜੀ ਦੀ ਲਵਾਂਗੇ। ਤੁਸੀਂ ਮੈਜ਼ਰਮੈਂਟ ਵਾਸਤੇ ਕੋਈ ਵੀ ਕੱਪ ਜਾਂ ਕੌਲੀ ਸੈੱਟ ਕਰ ਸਕਦੇ ਹੋ। ਕੜਾਈ ਗਰਮ ਹੋਣ ਤੇ ਇਸ ਦੇ ਵਿੱਚ ਆਪਾਂ ਘਿਓ ਐਡ ਕਰ ਲਵਾਂਗੇ। ਆਪਾਂ ਪਹਿਲਾਂ ਅੱਧਾ ਘਿਓ ਐਡ ਕਰ ਲਿਆ ਹੈ ਤੇ ਅੱਧਾ ਆਪਾਂ ਰੱਖ ਲਿਆ ਹੈ। ਲੋੜ ਪੈਣ ਤੇ ਇਸ ਨੂੰ ਆਪਾਂ ਮਗਰੋਂ ਐਡ ਕਰਾਂਗੇ। ਘਿਓ ਗਰਮ ਹੋਣ ਤੇ ਇਸ ਦੇ ਵਿੱਚ ਆਪਾਂ ਸੂਜੀ ਐਡ ਕਰ ਦਵਾਂਗੇ ਤੇ ਸੂਜੀ ਨੂੰ ਆਪਾਂ ਓਨੇ ਟਾਈਮ ਦੇ ਲਈ ਭੁੰਨਾਂਗੇ ਜਦੋਂ ਤੱਕ ਇਹ ਆਪਣਾ ਕਲਰ ਚੇਂਜ ਨਹੀਂ ਕਰ ਜਾਂਦੀ ਤੇ ਇਸ ਦਾ ਬਹੁਤ ਵਧੀਆ ਖੁਸ਼ਬੂ ਨਹੀਂ ਆਉਣ ਲੱਗ ਪੈਂਦੀ। ਇਸ ਨੂੰ ਆਪਾਂ ਇਸ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਭੁੰਨ ਲਵਾਂਗੇ। ਜਿਸ ਤਰ੍ਹਾਂ ਇਹ ਸੂਜੀ ਹੌਲੀ-ਹੌਲੀ ਭੁੱਜੀ ਜਾਵੇਗੀ, ਉਸ ਤਰ੍ਹਾਂ ਇਹ ਥੋੜੀ-ਥੋੜੀ ਫਲਫੀ ਹੋਈ ਜਾਵੇਗੀ। ਇਸ ਨੂੰ ਭੁੰਨਣ ਤੇ ਤਕਰੀਬਨ 8 ਤੋਂ 10 ਮਿੰਟ ਲੱਗ ਜਾਂਦੇ ਹਨ। ਇੱਥੇ ਦੂਸਰੀ ਸਾਈਡ ਤੇ ਮੈਂ ਪਾਣੀ ਦੇ ਵਿੱਚ ਕੇਸਰ ਐਡ ਕਰਕੇ ਰੱਖ ਲਿਆ ਸੀ ਤਾਂ ਕੇਸਰ ਨੇ ਬਹੁਤ ਹੀ ਪਿਆਰਾ ਕਲਰ ਦੇ ਦਿੱਤਾ ਹੈ। ਇਸ ਨੂੰ ਆਪਾਂ ਅੱਗੇ ਜਾ ਕੇ ਐਡ ਕਰਾਂਗੇ। ਇਹ ਦੇਖੋ, ਸੂਜੀ ਹੌਲੀ-ਹੌਲੀ ਫਲਫੀ ਹੋ ਰਹੀ ਹੈ। ਤੇ ਇਸ ਦੀ ਕੰਸਿਸਟੈਂਸੀ ਵੀ ਰਨਿੰਗ ਜਿਹੀ ਹੋ ਰਹੀ ਹੈ। ਤੁਸੀਂ ਇੱਕ ਵਾਰੀ ਇਸ ਨੂੰ ਜ਼ਰੂਰ ਟਰਾਈ ਕਰਿਓ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਜਦੋਂ ਵੀ ਕਿਤੇ ਆਪਣਾ ਮਿੱਠਾ ਖਾਣ ਨੂੰ ਦਿਲ ਕਰੇ ਤਾਂ ਆਪਾਂ ਇਸ ਨੂੰ ਫਟਾਫਟ ਬਣਾ ਕੇ ਖਾ ਸਕਦੇ ਹਾਂ। ਹੁਣ ਆਪਣੀ ਸੂਜੀ ਕਾਫੀ ਹੱਦ ਤੱਕ ਫੁੱਲ ਵੀ ਚੁੱਕੀ ਹੈ ਤੇ ਕਾਫੀ ਜ਼ਿਆਦਾ ਫਲਫੀ ਹੋ ਚੁੱਕੀ ਹੈ। ਇਸੇ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਇਸ ਨੂੰ ਆਪਾਂ ਪਕਾ ਲਵਾਂਗੇ। ਇਹ ਦੇਖੋ, ਇਹ ਜਿਸ ਤਰ੍ਹਾਂ ਭੁੱਜ ਰਹੀ ਹੈ, ਉਸ ਤਰ੍ਹਾਂ ਹੌਲੀ-ਹੌਲੀ ਇਹ ਘਿਓ ਛੱਡ ਰਹੀ ਹੈ।
ਭੁੱਜਣ ਤੋਂ ਮਗਰੋਂ ਇਸ ਦੀ ਕੁਆਂਟੀਟੀ ਵੀ ਦੇਖੋ, ਇਸ ਤਰ੍ਹਾਂ ਲੱਗ ਰਿਹਾ ਹੈ ਜਿੱਦਾਂ ਜ਼ਿਆਦਾ ਹੋ ਗਈ ਹੈ। ਆਪਣਾ ਤਕਰੀਬਨ ਪੌਣੀ ਕੁ ਕੌਲੀ ਇਸ ਵਿੱਚ ਘਿਓ ਦੀ ਲੱਗੀ ਹੈ, ਬਾਕੀ ਆਪਾਂ ਘਿਓ ਇੱਥੇ ਰੱਖ ਲਵਾਂਗੇ। ਜੇਕਰ ਤੁਸੀਂ ਜ਼ਿਆਦਾ ਘਿਓ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਪੂਰਾ ਘਿਓ ਵੀ ਐਡ ਕਰ ਸਕਦੇ ਹੋ, ਪਰ ਇੰਨਾ ਘਿਓ ਇਸ ਦੇ ਵਿੱਚ ਬਹੁਤ ਹੀ ਪਰਫੈਕਟ ਆਇਆ ਸੀ। ਇਹ ਦੇਖੋ, ਜਿਸ ਤਰ੍ਹਾਂ ਸੂਜੀ ਭੁੱਜ ਰਹੀ ਹੈ ਤੇ ਉਸ ਤਰ੍ਹਾਂ ਹੀ ਉਹ ਘਿਓ ਵੀ ਛੱਡ ਰਹੀ ਹੈ। ਹੁਣ ਆਪਣਾ ਘਿਓ ਦੇਖੋ ਕਿਸ ਤਰ੍ਹਾਂ ਸੂਜੀ ਦੇ ਉੱਪਰ ਆ ਚੁੱਕਾ ਹੈ। ਹੁਣ ਇੱਥੇ ਆਪਾਂ ਪਾਣੀ ਐਡ ਕਰ ਦਵਾਂਗੇ। ਆਪਾਂ ਸੇਮ ਉਹੀ ਕੌਲੀ ਲਵਾਂਗੇ ਤੇ ਇਸ ਤੋਂ ਤਿੱਗਣਾ ਪਾਣੀ ਆਪਾਂ ਇਸ ਦੇ ਵਿੱਚ ਐਡ ਕਰ ਲਵਾਂਗੇ। ਇੱਥੇ ਆਪਾਂ ਤਿੰਨ ਕੌਲੀਆਂ ਪਾਣੀ ਦੀਆਂ ਐਡ ਕਰ ਲਈਆਂ ਹਨ ਤੇ ਇਸ ਨੂੰ ਆਪਾਂ ਹੁਣ ਹੌਲੀ-ਹੌਲੀ ਮਿਕਸ ਕਰਦੇ ਹੋਏ ਹਿਲਾਈ ਜਾਵਾਂਗੇ ਤੇ ਆਪਣੀ ਸੂਜੀ ਬਹੁਤ ਵਧੀਆ ਫੁੱਲ ਜਾਵੇਗੀ। ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਇਸੇ ਤਰ੍ਹਾਂ ਪਕਾ ਲਵਾਂਗੇ। ਇਹ ਆਪਣੀ ਸੂਜੀ ਹੌਲੀ-ਹੌਲੀ ਇਸੇ ਤਰ੍ਹਾਂ ਫੁੱਲ ਜਾਵੇਗੀ ਤੇ ਬਹੁਤ ਹੀ ਵਧੀਆ ਇਸ ਦੀ ਕੰਸਿਸਟੈਂਸੀ ਹੋ ਜਾਵੇਗੀ। ਹੁਣ ਆਪਾਂ ਸੇਮ ਉਹੀ ਕੌਲੀ ਜਿਹੜੀ ਆਪਾਂ ਇੱਕ ਸੂਜੀ ਦੀ ਲਈ ਸੀ, ਉਹੀ ਕੌਲੀ ਆਪਾਂ ਖੰਡ ਦੀ ਐਡ ਕਰ ਲਵਾਂਗੇ। ਸੇਮ ਮੈਜ਼ਰਮੈਂਟ ਦੇ ਨਾਲ ਜੇਕਰ ਤੁਸੀਂ ਹਲਵਾ ਬਣਾਵੋਗੇ ਤਾਂ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗਾ। ਆਪਾਂ ਇੱਕ ਕੌਲੀ ਸੂਜੀ ਦੀ, ਇੱਕ ਕੌਲੀ ਖੰਡ ਦੀ ਤੇ ਇੱਕ ਕੌਲੀ ਆਪਾਂ ਘਿਓ ਦੀ ਲਈ ਹੈ ਤੇ ਤਿੰਨ ਕੌਲੀਆਂ ਇਸ ਦੇ ਵਿੱਚ ਆਪਾਂ ਪਾਣੀ ਦੀਆਂ ਐਡ ਕਰ ਲਈਆਂ ਹਨ। ਹੁਣ ਇਸ ਦੇ ਵਿੱਚ ਆਪਾਂ ਕੇਸਰ ਦਾ ਪਾਣੀ ਐਡ ਕਰ ਲਵਾਂਗੇ ਤੇ ਇਸ ਨੂੰ ਲਗਾਤਾਰ ਚਲਾਉਂਦੇ ਹੋਏ ਪਕਾ ਲਵਾਂਗੇ। ਜਿਸ ਤਰ੍ਹਾਂ ਇਹ ਹੌਲੀ-ਹੌਲੀ ਆਪਾਂ ਇਸ ਨੂੰ ਮਿਕਸ ਕਰੀ ਜਾਵਾਂਗੇ ਤੇ ਇਹ ਥਿਕ ਹੁੰਦਾ ਜਾਵੇਗਾ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ, ਹੁਣ ਆਪਣੀ ਸੂਜੀ ਕਿੰਨੀ ਵਧੀਆ ਥਿਕ ਹੋ ਚੁੱਕੀ ਹੈ ਤੇ ਆਪਣਾ ਹਲਵਾ ਵੀ ਕਿੰਨਾ ਵਧੀਆ ਬਣ ਕੇ ਤਿਆਰ ਹੋ ਰਿਹਾ ਹੈ। ਇਸੇ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਆਪਾਂ ਸਾਈਡਾਂ ਤੋਂ ਇਸ ਨੂੰ ਉਤਾਰੀ ਜਾਵਾਂਗੇ ਤੇ ਆਪਣਾ ਹਲਵਾ 1 ਤੋਂ 2 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਵੇਗਾ।
ਆਪਾਂ ਇਸ ਨੂੰ ਓਨੇ ਟਾਈਮ ਦੇ ਲਈ ਪਕਾਵਾਂਗੇ ਜਿੰਨੀ ਟਾਈਮ ਦੇ ਲਈ ਇਹ ਹਲਵਾ ਕੜਾਹੀ ਨਹੀਂ ਛੱਡ ਦਿੰਦਾ ਤੇ ਘਿਓ ਵੀ ਐ ਚੰਗੀ ਤਰ੍ਹਾਂ ਨਹੀਂ ਛੱਡ ਦਿੰਦਾ। ਪਰਫੈਕਟ ਹਲਵੇ ਦੀ ਨਿਸ਼ਾਨੀ ਇਹੀ ਹੁੰਦੀ ਹੈ ਕਿ ਜਦੋਂ ਉਹ ਬਿਲਕੁਲ ਕੜਾਹੀ ਛੱਡ ਦੇਵੇ ਤੇ ਬਿਲਕੁਲ ਉਹ ਘਿਓ ਵੀ ਛੱਡ ਦੇਵੇ, ਤਾਂ ਸਮਝ ਲੈਣਾ ਕਿ ਆਪਣਾ ਹਲਵਾ ਬਹੁਤ ਹੀ ਪਰਫੈਕਟ ਬਣ ਕੇ ਤਿਆਰ ਹੋਇਆ ਹੈ। ਇਹ ਦੇਖੋ, ਆਪਣਾ ਹਲਵਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ। ਇਸ ਨੇ ਕੜਾਹੀ ਵੀ ਛੱਡ ਦਿੱਤੀ ਹੈ ਤੇ ਹੌਲੀ ਹੌਲੀ ਇਹ ਆਪਣਾ ਘਿਓ ਵੀ ਰਿਲੀਜ਼ ਕਰ ਰਿਹਾ ਹੈ। ਇਹ ਬਹੁਤ ਹੀ ਸਿੰਪਲ ਰੈਸਪੀ ਹੈ, ਇਹਨਾਂ ਨੂੰ ਬਿਗਨਰ ਵੀ ਬਣਾ ਸਕਦੇ ਹਨ ਤੇ ਟੇਸਟੀ ਤਾਂ ਇਹ ਬਹੁਤ ਜ਼ਿਆਦਾ ਹੁੰਦਾ ਹੈ, ਸਭ ਨੂੰ ਪਸੰਦ ਆਉਂਦਾ ਹੈ। ਹੁਣ ਇਸ ਦੇ ਵਿੱਚ ਆਪਾਂ ਕੁਝ ਡਰਾਈ ਫਰੂਟ ਐਡ ਕਰ ਦਵਾਂਗੇ। ਤੁਹਾਡੇ ਕੋਲ ਜੋ ਵੀ ਡਰਾਈ ਫਰੂਟ ਹਨ, ਤੁਸੀਂ ਉਹ ਐਡ ਕਰ ਸਕਦੇ ਹੋ। ਇਹ ਦੇਖੋ, ਹੁਣ ਆਪਣਾ ਪਰਫੈਕਟ ਹਲਵਾ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਇਸ ਨੂੰ ਆਪਾਂ ਸਰਵ ਕਰ ਲਵਾਂਗੇ। ਇਹ ਦੇਖੋ, ਕਿੰਨਾ ਵਧੀਆ ਹਲਵਾ ਪਰਫੈਕਟ ਬਣਿਆ ਹੈ, ਬਿਲਕੁਲ ਵੀ ਇਹ ਕੜਛੀ ਦੇ ਨਾਲ ਨਹੀਂ ਜੁੜ ਰਿਹਾ। ਤੁਸੀਂ ਵੀ ਜ਼ਰੂਰ ਇਸ ਨੂੰ ਟਰਾਈ ਕਰਿਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਹਲਵਾ ਦੀ ਰੈਸਪੀ ਕਿੱਦਾਂ ਦੀ ਲੱਗੀ। ਇਹ ਦੇਖੋ, ਹੁਣ ਆਪਾਂ ਇਸ ਨੂੰ ਡਰਾਈ ਫਰੂਟ ਦੇ ਨਾਲ ਗਾਰਨਿਸ਼ ਕਰ ਲਿਆ ਹੈ ਤੇ ਇਹ ਦੇਖੋ, ਕਿੰਨਾ ਰਸੀਲਾ ਹਲਵਾ ਬਣ ਕੇ ਆਪਣਾ ਤਿਆਰ ਹੋ ਚੁੱਕਾ ਹੈ, ਬਿਲਕੁਲ ਹਲਵਾਈ ਸਟਾਈਲ ਦਾ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।